ਚੜਦੀ ਕਲਾ ਪੰਜਾਬ نیوز ਤੇ ਆਪ ਸਭ ਦਾ ਸਵਾਗਤ ਹੈ ਛੋਟੇ ਸਕੂਲੀ ਬੱਚੇ ਜਿਨ੍ਹਾਂ ਨੇ ਕਦੀ ਜੰਗ ਦਾ ਮਾਹੌਲ ਨਹੀਂ ਦੇਖਿਆ ਅਤੇ ਨਾ ਹੀ ਕਦੀ ਬਲੈਕਆਊਟ ਵਰਗੀਆਂ پابੰਦੀਆਂ ਉਹਨਾਂ ਨੂੰ ਚਲਣੀਆਂ ਪਈਆਂ ਹਨ ਉਹਨਾਂ ਨੂੰ ਮਾਨਸਿਕ ਤੌਰ ਤੇ ਤਿਆਰ ਹੋਣ ਲਈ ਕੁਝ ਹੋਰ ਸਮਾਂ ਦੇਣਾ ਚਾਹੀਦਾ ਹੈ ਤਾਂ ਜੋ ਬਿਨਾਂ ਸਟ्रेस ਦੇ ਆਪਣੀਆਂ ਪ੍ਰੀਖਿਆਵਾਂ ਦੀ ਤਿਆਰੀ ਕਰ ਸਕਣ आम आदमी पार्टी ਦੇ ਪ੍ਰਚਾਰ ਪ੍ਰਮੁੱਖ ਅਤੇ ਸ਼ਹਿਰ ਦੇ ਉਗੇ ਸਮਾਜ ਸੇਵੀ ਗगन ਮਹਾਜਨ ਨੇ ਪ੍ਰੈਸ ਕਾਨਫਰੰਸ ਦੌਰਾਨ ਕਿਹਾ ਕਿ ਬੇਸ਼ੱਕ ਬੱਚਿਆਂ ਨੇ ਕਰੋਨਾ ਕਾਲ ਦੌਰਾਨ ਘਰ ਵਿੱਚ ਰਹਿਣਾ ਸਿੱਖ ਲਿਆ ਪਰ ਰਾਤ ਨੂੰ ਧੁਮਾਕਿਆਂ ਤੋਂ ਬਾਅਦ ਬਲੈਕਆਊਟ ਅਤੇ ਸਹਿਮ ਦਾ ਮਾਹੌਲ ਉਹਨਾਂ ਨੇ ਪਹਿਲੀ ਵਾਰੀ ਦੇਖਿਆ ਹੈ ਅੱਜ ਦੀ ਭਾਰਤ ਪਾਕਿਸਤਾਨ ਦੀ ਬੈਠਕ ਵਿੱਚ ਫੈਸਲਾ ਬੇਸ਼ੱਕ ਜੰਗਬੰਦੀ ਬਾਰੇ ਜੋ ਮਰਜ਼ੀ ਹੋਵੇ ਪਰ ਫਿਲਹਾਲ ਬੱਚਿਆਂ ਨੂੰ ਮਾਨਸਿਕ ਤੌਰ ਤੇ ਇਸ ਵਿੱਚੋਂ ਕੱਢਣ ਲਈ ਕੁਝ ਦਿਨਾਂ ਦੇ ਆਰਾਮ ਦੀ ਲੋੜ ਹੈ ਉਹਨਾਂ ਕਿਹਾ ਨੇ ਆਪਣੀ ਮੰਗ ਪੰਜਾਬ ਸਰਕਾਰ ਅਤੇ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਅੱਗੇ ਵੀ ਰੱਖੀ ਹੈ ਤੇ ਉਮੀਦ ਹੈ ਕਿ ਇਸ ਨੂੰ ਪ੍ਰਵਾਨ ਕਰ ਲਿਆ ਜਾਵੇਗਾ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ ਸਭ ਤੋਂ ਪਹਿਲਾ ਬਾਤਮਾਤਾ ਕੀ ਜੈ ਤੇ ਸਾਰੀ ਫੌਜ ਨੂੰ ਮੇਰੇ ਵੱਲੋਂ ਨਮਨ ਹੈ ਕਿ ਉਹਨਾਂ ਨੇ ਬੜੀ ਬਹਾਦਰੀ ਨਾਲ ਜਿਹੜਾ ਜੁੱਧ ਵਿੱਚ ਆਪਣਾ ਜੁੱਧ ਲੜਿਆ ਤੇ ਪਾਕਿਸਤਾਨ ਨੂੰ ਆਪਣੇ ਗੁਟਿਆਂ ਤੱਕ ਲਿਆਂਦਾ ਕਿ ਉਹ ਅਜੂਦ ਵਿਰਾਮ ਬਿਰਾਮ ਅਸੇ ਸਾਡੇ ਕੋਲ ਆਇਆ ਅੱਜ ਜਿਹੜਾ ਵਿਸ਼ਾ ਹੈ ਜਿਹਦੇ ਉੱਤੇ ਮੈਂ ਪੈਰਸੀ ਗੱਲ ਕਰ ਰਿਹਾ ਤੁਹਾਡੇ ਨਾਲ ਉਹ ਹੈ ਕਿ ਮੇਰਾ ਮਨ ਹੈ ਕਿ ਜਿਹੜੇ ਬੱਚੇ ਹੈ ਜੀ ਅੱਜ ਇਹ ਸਾਡਾ ਭਵਿਸ਼ਾ ਹੈ ਉਹ ਜੂਦ ਦੇ ਨਾਲ ਬੜਾ ਉਹਨਾਂ ਦਾ ਮਨੁੱਖ ਬਲ ਜਿਹੜਾ ਹੈ ਬੜਾ ਡਿੱਗਾ ਅਸਲ ਜਿਹੜਾ ਰੀਜ਼ਨ ਕੀ ਹੈ ਕਿ ਉਹਨਾਂ ਨੇ ਸਟ्रेस ਬੜੀ ਲਈ ਹੈ ਉਹਨਾਂ ਨੇ ਕਦੀ ਬਲੈਕਆਊਟ ਨਹੀਂ ਦੇਖੇ ਅੱਜ ਜਦੋਂ ਉਤੋਂ ਜਾਜ ਜੂਨ ਬੰਬਾਂ ਦੀਆਂ ਗੱਲਾਂ ਜਿਹੜੀਆਂ ਸੁਣਦੇ ਸੀ ਤੇ ਉਹਨਾਂ ਦਾ ਜਿਹੜਾ ਮਾਨਸਿਕ ਸੰਤੁਲਨ ਹੈ ਉਹ ਜਿਆਦਾ ਐਡਾ ਬੈਟਰ ਪੋਜੀਸ਼ਨ 'ਚ ਨਹੀਂ ਹੈ ਮੇਰਾ ਅੱਜ ਇੱਕ ਸਰਕਾਰ ਨੂੰ ਮੰਗ ਸੀਗੀ ਮੇਰੇ ਵੱਲੋਂ ਕਿ ਦੇਖੋ ਇੱਕ ਤੇ ਅੱਜ ਮੀਟਿੰਗ ਹੋਣੀ ਹੈ ਜੁਦ ਵਿਰਾਮ ਦੀ ਪਰਮਾਤਮਾ ਕਰੇ ਕਿ ਉੱਚ ਅਕਲ ਬਖਸ਼ੇ ਪਾਕਿਸਤਾਨ ਨੂੰ ਕਿ ਉਹ ਸਾਡੀ ਜਿਹੜੀਆਂ ਗਰ ਮੰਗਾਂ ਹੈ ਉਹਨੂੰ ਬੜੀ ਜੈਨੂਨ ਮੰਗਾਂ ਜਿਹੜੀ ਹਿੰਦੁਸਤਾਨ ਵੱਲੋਂ ਹੈ ਉਹਨੂੰ ਮੰਨੇ ਤੇ ਜਿਹੜੇ ਜੁਦ ਵਿਰਾਮ ਦੇ ਜਿਹੜੇ ਬੰਦੀ ਕਾਰਵਾਈ ਦੇ ਉੱਤੇ ਹਸਕਸ਼ਲ ਕਰੇ ਤੇ ਬਾਕੀ ਇਹ ਚੀਜ਼ਾਂ ਤੇ ਬਾਅਦੀਆਂ ਜੀ ਜੁੱਧ ਵਿਰਾਮ ਹੁੰਦਾ ਕਿ ਨਹੀਂ ਹੁੰਦਾ ਪਰ ਸਾਡੀ ਦੇ ਭਗਵਾਨ ਜੀ ਕੋਲ ਉਹੀ ਅਪੀਲ ਹੈ ਕਿ ਇੱਕ ਵਾਰੀ ਪਾਕਿਸਤਾਨ ਨੂੰ ਦਿਮਾਗ ਚੱਕਰ ਵੀ ਆਏ ਕਿ ਭਈਆ ਜੁੱਧ ਵਿਰਾਮ ਹੋ ਜਾਂਦਾ ਕਿਉਂਕਿ ਜੁੱਧ ਕਦੀ ਵੀ ਕੇ ਪਾਕਚ ਨਹੀਂ ਹੁੰਦਾ ਪਰ ਉਸ ਤੋਂ ਬਾਅਦ ਇੱਕ ਇੱਕ ਸਰਕਾਰ ਨਾਲ ਅਪੀਲ ਹੈ ਕਿ ਜੁੱਧ ਜੀ ਵਿਰਾਮ ਹੋ ਵੀ ਜਾਂਦਾ ਉਸ ਤੋਂ ਉਸ ਤੋਂ ਬਾਅਦ ਵੀ ਇੱਕ ਚੀਜ਼ ਸੋਚਣ ਵਾਲੀ ਹੈ ਕਿ ਬੱਚੇ ਆਪਣਾ ਮਾਨਸਿਕ ਸਦੂਲਨ ਤੇ ਪ੍ਰੋਪਰ ਵਿੱਚ ਨਹੀਂ ਆਏ ਦੇ ਉਹਨਾਂ ਨੇ ਬੜੀ ਮਾਨਸਿਕ ਜਿਹੜੀ ਹੈ ਅਜੇਲੀ ਹੈ ਸੰਤਾਪਨਾ ਤੇ ਇਹਦੇ ਨਾਲ ਨਾਲ ਮੈਂ ਕਹਣਾ ਚਾਹਾਂਗਾ ਕਿ ਦੇਖੋ ਉਹ ਪਈ ਐਸੇ ਸਕੂਲ ਹੈ ਮੈਂ ਤੇ ਆਪਣੇ ਗੁਰਦਾਸਪੁਰ ਦੀ ਗੱਲ ਕਰਾਂਗਾ ਕਈ ਐਸੇ ਸਕੂਲ ਹੈ ਜਿਹੜੇ ਬਿਲਕੁਲ ਆਰਮੀ ਹੈੱਡਕੁਆਟਰ ਦੇ ਬਿਲਕੁਲ ਨਾਲ ਹੈ ਕੋਈ ਪ੍ਰਾਈਵੇਟ ਸਕੂਲ ਹੈ ਕੋਈ ਅਸੀਂ ਆਰਮੀ ਕੈਂਟ ਦੇ ਵੀ ਸਕੂਲ ਹੈ ਜਿਹੜੇ ਆਰਮੀ ਹੈੱਡਕੁਆਟਰ ਦੇ ਪੇਰੇ ਹੈਗੇ ਕੋਤੇ ਅਸੀਂ ਸਟ्रेस ਹੈ ਦੂਸਰੇ ਨੰਬਰ ਤੇ ਗੱਲ ਕਿ ਕਿ ਬੱਚੇ ਅਜੇ ਨਾ ਆਪਣੇ ਅਸਲੀ ਰੂਪ ਚ ਨਹੀਂ ਆਏ ਉਹਨਾਂ ਨੂੰ ਦੋ ਚਾਰ ਦਿਨ ਆਪਣੇ ਮਨ ਜਿਹੜਾ ਨਾ ਸੰਦਾ ਉਹਨਾਂ ਨੂੰ ਛੇਲਿਆ ਉਹਨੂੰ ਤੋਂ ਬਾਹਰ ਅੰਨਾ ਟਾਈਮ ਦਿਓ ਕੋਈ ਚਾਰ ਕਿ ਦਿਨ ਦੀਆਂ ਛੁੱਟੀਆਂ ਦਿਓ ਕਿ ਆਪਣੇ ਪੇਪਰ ਦੀਆਂ ਤਿਆਰੀਆਂ ਕਰ ਸਕਣ ਤੇ ਦੁਬਾਰਾ ਆਪਣੀ ਹਜ਼ੀ ਘੇੜੀ ਜ਼ਿੰਦਗੀ ਚ ਵਾਪਸ ਆ ਸਕੀ ਇਹ ਮੇਰੀ ਅਪੀਲ ਹੈ 파ਰਸਲ ਕਾਪ ਨੂੰ ਤੇ ਮੈਂ ਚਾਹਾਂਗਾ ਕਿ ਜਿਹੜੇ ਬੱਚੇ ਨੇ ਮਾਪਿ ਹੋਇਆ ਇਹਦੀ ਜਿਹੜਾ ਮੋٹے ਬੱਦਰ ਤੇ ਗੱਲ ਰੱਖਣ ਸਰਕਾਰ ਅੱਗੇ ਕਿਉਂਕਿ ਬੱਚਿਆਂ ਦਾ ਮਾਨਸਿਕ ਤੁਨ ਅਸਲ ਤੱਕ ਸਹੀ ਨਹੀਂ ਹੈ ਮੈਂ ਆਮ ਆਦਮੀ ਪਾਰਟੀ ਦਾ ਹਲਕਾ ਅੰਜ ਚਰਗੋਦਾਸ ਵਰਦਾ ਹੁੰਦੇ ਹੋਏ ਪੰਜਾਬ ਦੀ ਆਮ ਆਦਮੀ ਪਾਰਟੀ ਨੂੰ ਵੀ ਅਪੀਲ ਕਰਦਾ ਕਿ ਇਸ ਜਿਹੜੇ ਵਿਸ਼ੇ ਉੱਤੇ ਸੋਚ ਕੇ ਤੇ ਆਪਣਾ ਜਲਦੀ ਜਲਦੀ ਪ੍ਰੈਸ ਰਿਲੀਜ਼ ਕਰਨ ਤੇ ਬੱਚਿਆਂ ਨੂੰ ਇੱਕ ਰਿਲੈਕਸੇਸ਼ਨ ਦਾ